ਪਰਿਵਾਰ ਵਿੱਚ ਵਾਧਾ ਹੋਇਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਸਾਨੂੰ ਕਿ ਅੱਠ ਨੰਬਰ ਵਾਰਡ ਦੇ ਵਿੱਚ ਸਾਡੇ ਕੋਲ ਤਕਰੀਬਨ ਡੇਢ ਸੌ ਜਿਹੜੇ ਯੰਗ ਬੱਚੇ ਆ, ਯੂਥ ਆ ਸਾਡਾ, ਉਹਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਅਸੀਂ ਇਹਨਾਂ ਬੱਚਿਆਂ ਨੂੰ ਚੰਗੇ ਕੰਮਾਂ 'ਚ ਲਾ ਕੇ ਅਸੀਂ ਇਹਨਾਂ ਨੂੰ ਇੱਕ ਵਧੀਆ ਰਾਹ ਵੱਲ ਵੀ ਤੋਰਾਂਗੇ ਤੇ ਉੱਥੇ ਸਾਡੀ ਪਾਰਟੀ ਨੂੰ ਵੀ ਇਹ ਮਜ਼ਬੂਤੀ ਮਿਲੇਗੀ ਕਿ ਜਿਹੜਾ ਯੰਗ ਬੱਚੇ ਮੂਹਰੇ ਹੋ ਕੇ ਕੰਮ ਕਰਦੇ ਆ ਤਾਂ ਉਹ ਕੰਮ ਵੀ ਛੇਤੀ ਨਿਬੜਦੇ ਆ। ਸੋ ਬਹੁਤ ਖੁਸ਼ੀ ਦੀ ਗੱਲ ਹੈ।
ਭੀਖ ਮੰਗਣ ਵਾਲੇ ਜਵਾਕਾਂ ਦੀ ਮਲੋਟ ਦੇ ਵਿੱਚ ਰੇਡ ਹੋਈ ਹੈ, ਟੀਮ ਨੇ ਰੇਡ ਕੀਤੀ ਹੈ, ਪੰਜ ਤੋਂ ਸੱਤ ਬੱਚੇ ਰੈਸਕਿਊ ਕੀਤੇ।
ਦੇਖੋ, ਅਸੀਂ ਲੱਗੇ ਹੋਏ ਹਾਂ ਔਰ ਪੂਰੇ ਪੰਜਾਬ ਨੂੰ ਅਸੀਂ ਜਿਹੜਾ ਚਾਈਲਡ ਬੈਗਰੀ ਤੋਂ ਫ੍ਰੀ ਕਰਾਂਗੇ। ਈਵਨ ਬੱਚਿਆਂ ਨੂੰ ਹੀ ਨਹੀਂ, ਅਸੀਂ ਜਿਹੜੇ ਵੱਡੇ ਅਡਲਟ ਹੈ ਭੀਖ ਮੰਗਦੇ ਆ, ਅਸੀਂ ਉਹਨਾਂ ਨੂੰ ਵੀ ਰੋਕਾਂਗੇ ਔਰ ਬਿਲਕੁਲ ਪੰਜਾਬ ਦੇ ਵਿੱਚ ਇੱਕ ਬੱਚਿਆਂ ਦੇ ਲਈ ਸੁਰੱਖਿਅਤ ਮਾਹੌਲ ਬਣਾਵਾਂਗੇ।
ਬਿਲਕੁਲ, ਅ, ਬਿਕਰਮ ਮਜੀਠੀਆ ਦੀ ਧਰਮ ਪਤਨੀ ਵੱਲੋਂ ਟਿੱਪਣੀ ਕਰੀ ਹੈ, ਸਦਨ ਇਹ ਮਜ਼ਾਕੀਆਂ ਦਾ ਸਦਨ ਸੀ, ਇਹ ਕੋਈ ਸੀਰੀਅਸ ਸਦਨ ਨਹੀਂ ਸੀ।
ਦੇਖੋ, ਉਹਨਾਂ ਨੇ ਕਿਹੜੇ ਸੀਰੀਅਸ ਕੰਮ ਕੀਤੇ ਆ? ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ ਕਿਹੜੀ ਸੀਰੀਅਸਨੈਸ ਸੀ? ਸੋ ਅਸੀਂ ਕੋਈ ਆਪਦੇ ਬੱਚਿਆਂ ਦਾ ਭਵਿੱਖ ਉਜਾੜਨ ਵਾਲਾ ਕੰਮ ਨਹੀਂ ਕੀਤਾ। ਜੇ ਕਿਸੇ ਨੂੰ ਕੋਈ ਦੋ ਸ਼ਬਦ ਹੱਸ ਕੇ ਕਹਿ ਲਏ ਤਾਂ ਉਹ ਕਿਸੇ ਦਾ ਕੋਈ ਮਾੜਾ ਨਹੀਂ ਹੁੰਦਾ। ਮਾੜਾ ਉਦੋਂ ਹੁੰਦਾ ਜਦੋਂ ਅਸੀਂ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਉਂਦੇ।
ਯੁੱਧ ਨਸ਼ਿਆਂ ਵਿਰੁੱਧ ਟੀਮ ਹੈ ਜਿਹੜੀ ਲਗਾਤਾਰ ਤੁਹਾਡੇ ਵੱਲੋਂ ਵੀ ਜਾਗਰੂਕਤਾ ਪ੍ਰੋਗਰਾਮ ਕੀਤੇ ਜਾ ਰਹੇ ਹੈ, ਕੀ ਕਹੋਗੇ ਉਸ ਟੀਮ ਦੇ ਲੋਕਾਂ ਨੂੰ ਕੀ?
ਬਿਲਕੁਲ, ਉਹਦੇ ਨਾਲ ਸਾਡੇ ਬਹੁਤ ਜ਼ਮੀਨੀ ਪੱਧਰ ਤੱਕ ਲੋਕਾਂ ਤੇ ਅਸਰ ਹੋਇਆ। ਲੋਕਾਂ ਨੇ ਐਕਟਿਵ ਹੋ ਕੇ ਆਪ ਇਹ ਲੜਾਈ ਲੜੀ ਹੈ ਔਰ ਪੰਜਾਬ ਨੂੰ ਅਸੀਂ ਲੋਕਾਂ ਨੂੰ ਨਾਲ ਲੈ ਕੇ ਨਸ਼ਿਆਂ ਤੋਂ ਮੁਕਤ ਕਰਾਂਗੇ।